ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ 'ਚ। ਤੇ ਫਾਈਨਲੀ ਅੱਜ ਚੱਲਿਆ ਮੈਂ ਨਾਨਕੇ। ਮੇਰੇ ਮਾਮੇ ਦਾ ਮੁੰਡਾ ਆਇਆ ਹੋਇਆ ਸੀ, ਉਹਨੂੰ ਮੈਂ ਅੱਜ ਛੱਡਣ ਚੱਲਿਆ। ਬੈਠਾ ਪਿੱਛੇ।
ਮਜ਼ਾ ਬਹੁਤ ਆ ਰਿਹਾ ਹੈ।
ਮਜ਼ਾ ਆਉਂਦਾ ਕਹਿੰਦਾ। ਤੇ ਆਪਾਂ ਪਹੁੰਚਣ ਵਾਲੇ ਆ ਹੁਸੈਨਪੁਰੇ ਨਹਿਰ ਤੇ। ਸਵੇਰੇ ਤੁਰੇ ਸੀ ਅੱਠ ਵਜੇ, ਵੀ ਸਾਜਰੇ ਸਾਜਰੇ ਲੰਘ ਜਾਂਗੇ ਤੇ ਜਾਂਦੇ ਆ ਬਸ। ਆਪਾਂ ਜਾਣਾ ਬਾਗੜੀਆਂ, ਮੇਰੇ ਨਾਨਕੇ ਨੇ ਉੱਥੇ। ਮੈਂ ਫਿਰ ਉੱਥੇ ਕੱਲ੍ਹ ਨੂੰ ਸਵੇਰੇ ਆ ਜਾਊਂਗਾ। ਅੱਜ ਦੀ ਰਾਤ ਲਾ ਆਵਾਂਗੇ ਆਪਾਂ। ਫਿਰ ਕੱਲ੍ਹ ਨੂੰ ਆ ਕੇ ਆਪਾਂ ਨੇ ਮੱਕੀ ਵੀ ਵੱਢਣੀ ਆ, ਉਹ ਵੀ ਤੁਹਾਨੂੰ ਬਲੌਗ ਦਿਖਾਵਾਂਗੇ। ਬਾਕੀ ਇਹਦਾ ਬੈਗ ਪਿਆ ਜਿਹਦੇ 'ਚ ਕੱਪੜੇ ਲੈ ਕੇ ਆਇਆ ਸੀ। ਬਾਕੀ ਹੁਣ ਜਾਈ ਜਾਂਦੇ ਆ ਅਸੀਂ, ਹੁਣ ਮਿਲਦੇ ਆ ਅੱਗੇ ਜਾ ਕੇ। ਲੋਈ ਨਹਿਰ ਤੇ ਪਹੁੰਚ ਗਏ ਹੁਸੈਨਪੁਰੇ ਵਾਲੀ ਤੇ। ਹੌਲੀ ਹੌਲੀ ਜਾਂਦੇ ਆ, ਵਧੀਆ ਹਵਾ ਆਉਂਦੀ ਆ ਠੰਡੀ। ਇੱਧਰ ਨਹਿਰ ਕਰਕੇ ਠੰਡੀ ਹਵਾ ਆਉਂਦੀ ਆ, ਮੋਟਰਸਾਈਕਲ ਤੇ ਜਾਂਦੇ ਆ। ਤੇ ਬਾਕੀ ਆ ਪਿੱਛੇ ਬੈਠਾ, ਇਹ ਕਹਿੰਦਾ ਕਹਿੰਦਾ ਮੈਂ ਅੱਜ ਹੀ ਜਾਣਾ ਕਹਿੰਦਾ। ਨਹੀਂ, ਇਹਨੂੰ ਦੋ ਤਿੰਨ ਦਿਨਾਂ ਤੱਕ ਛੱਡ ਆਉਣਾ ਸੀ, ਨਾਲੇ ਮੈਂ ਰਿਹਾ ਹੁੰਦਾ। ਇਹ ਕਹਿੰਦਾ ਅੱਜ ਹੀ ਜਾਣਾ। ਹੁਣ ਮੈਨੂੰ ਵੀ ਜਾਣਾ ਪੈਂਦਾ, ਡੈਡੀ ਕਰਦੇ ਨੇ ਕੱਦੂ, ਹੋਰ ਕੰਮ ਬਹੁਤ ਨੇ ਘਰੇ ਤਾਂ। ਆਪਾਂ ਹੁਣ ਪਹੁੰਚ ਗਏ ਜੀ ਹੁਸੈਨਪੁਰੇ ਤੋਂ ਚੌਂਦੇ ਵਾਲੀ ਸੜਕ ਤੇ। ਦੇਖੋ ਕਿੰਨੀ ਸੋਹਣੀ ਸੜਕ ਆ ਇਹ, ਦਰਖਤ ਹੀ ਦਰਖਤ ਨੇ, ਸੋਹ ਸੋਹ ਪਈ ਆ। ਮੈਂ ਬੈਠੀ ਆ ਪਿੱਛੇ ਬੈਠਾ। ਬਸ ਜਾਈ ਜਾਂਦੇ ਆ, ਬਸ ਪਹੁੰਚਣ ਵਾਲੀ ਆ। ਬਸ ਚੌਂਦੇ ਪਹੁੰਚ ਗਏ, ਬਹੁਤ ਤਾਂ ਬਸ ਪੰਦਰਾਂ ਕੁ ਮਿੰਟ ਦਾ ਰਸਤਾ ਰਹਿ ਗਿਆ। ਉਹ ਜਾ ਕੇ ਮਿਲਦੇ ਆ। ਲੋ ਜੀ, ਚੌਂਦੇ ਵਾਲੀ ਸੜਕ ਤੇ ਪਹੁੰਚ ਗਏ, ਬਸ ਜਾਈ ਜਾਂਦੇ ਆ।
ਤੀਹ ਚਾਲੀ ਕਿਤੇ ਜਾਈ ਜਾਂਦੇ ਆ, ਪਹੁੰਚ ਜਾਂਗੇ। ਤੇ ਹੁਣ ਤੁਹਾਨੂੰ ਆਪਾਂ ਅਮਰਗੜ੍ਹ ਦੇਖਦੇ ਆ, ਜਾ ਕੇ ਮਿਲਾਂਗੇ। ਲੋ ਜੀ, ਅਮਰਗੜ੍ਹ ਪਹੁੰਚਣ ਵਾਲੇ ਆ। ਤੇ ਆਹ ਟੈਂਪੂ ਆਪਣੇ ਪਿੰਡ ਵੀ ਫਿਰਦਾ ਹੁੰਦਾ ਸਬਜ਼ੀ ਵਾਲਾ। ਲੋ ਜੀ, ਅਮਰਗੜ੍ਹ ਪਹੁੰਚ ਗਏ। ਲੋ ਜੀ, ਪਹੁੰਚ ਗਏ ਅਮਰਗੜ੍ਹ। ਦੇਖ ਲਓ ਬਾਕੀ ਤੁਸੀਂ, ਖਾਲੀ ਪਿਆ ਅਮਰਗੜ੍ਹ ਵੀ। ਹਜੇ ਸਾਢੇ ਅੱਠ ਵੀ ਹੋਏ ਨੇ। ਇੱਧਰ ਅਮਰਗੜ੍ਹ ਦਾ ਥਾਣਾ ਆ ਗਿਆ ਜੀ। ਤੇ ਆਪਾਂ ਬਸ ਜਾਈ ਜਾਂਦੇ ਆ ਤੀਹ ਤੇ ਤੀਹ ਚਾਲੀ ਤੀਹ ਚਾਲੀ।
ਹੈਗੀ ਆ ਸਹਿਜ ਖੁਸ਼ੀ ਹੈ?
ਹਾਂ, ਹੈਗੀ ਆ।
ਕਿੰਨੇ ਦਿਨਾਂ ਬਾਅਦ ਜਾਣਾ?
ਹਫਤਾ।
ਹੋਰ ਰਹਿੰਦਾ ਹਜੇ?
ਨਾ।
ਲੋ ਜੀ, ਪਹੁੰਚ ਗਏ ਆਪਾਂ ਬਾਗੜੀਆਂ ਮੇਰੇ ਨਾਨਕੇ। ਤੇ ਦੇਖੋ, ਤੇ ਰਾਧਾ ਸੁਆਮੀ ਦਾ ਉਹ ਬਣਿਆ ਹੋਇਆ। ਤੁਸੀਂ ਦੇਖੋ, ਜਾਈ ਜਾਂਦੇ ਆ। ਤੇ ਇੱਧਰ ਆ ਸਕੂਲ ਆ ਜੀ ਸਰਕਾਰੀ। ਤੇ ਉਹ ਗੁਰਦੁਆਰਾ ਆ ਗਿਆ, ਤੇ ਆਪਾਂ ਤੁਹਾਨੂੰ ਗੁਰਦੁਆਰੇ ਵੀ ਲੈ ਕੇ ਚੱਲਾਂਗੇ, ਅਗਲੇ ਵਲੌਗ 'ਚ ਦਿਖਾਵਾਂਗੇ। ਗੁਰਦੁਆਰਾ ਬਹੁਤ ਵਧੀਆ ਬਣਿਆ ਹੋਇਆ, ਤੇ ਮਾਈ ਰੱਜੀ ਵੀ ਲੈ ਕੇ ਚੱਲਾਂਗੇ। ਦੇਖੋ ਜੀ, ਪਹੁੰਚ ਗਏ। ਮੈਂ ਨਾਨਕੇ ਪਹੁੰਚ ਗਿਆ। ਅੱਜ ਦਾ ਬਲੌਗ ਆਪਾਂ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵੀਡੀਓ 'ਚ। Thanks for watching.